ਤੁਹਾਡੀ ਮੇਰੇ ਖਿਆਲ ਖੀਰ ਚ ਵਾਰੀ ਆਈ ਹੈ ਨਾ ਮੈਂ ਪਹਿਲਾਂ ਮੇਰਾ ਐਸੀ ਕਬਦਨ ਆਜੋ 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 ਮੈਂ ਬੈਲਾ ਤੁਸੀਂ ਕਹਿੰਦੇ ਹੋ ਅੱਠਵੇਂ ਮਹੀਨੇ ਪੈਣੀ ਹੈ ਅੱਠਵੇਂ ਮਹੀਨੇ ਅਗਸਤ ਦੇ ਵਿੱਚ ਹਾਂਜੀ ਇੱਥੋਂ ਕਰ ਦੇ ਦੇਖ ਚ ਗਏ ਇੱਥੋਂ ਦਬਾਈ ਗਿਆ ਅੱਛਾ ਬਈ ਤੋ ਇਹ ਕਹਿੰਦਾ ਹਾਂ ਮੈਂ ਬਰਾਜੀ ਹੁੰਦਾ ਤੇਰਾ ਉਥੋ ਵੀਜ਼ਾ ਕਰਾਉਂਗਾ ਇੱਕ ਨੰਬਰ ਚ ਮੈਨੂੰ ਕਹੇ ਕਿ ਮੈਂ ਜਾਣਾ ਇੱਕ ਨੰਬਰ ਚ ਮੈਨੂੰ ਕਿਤੇ ਗਲਤ ਨਾ ਕਰੀਂ ਹਾਂ ਕਹਿੰਦਾ ਮੈਂ ਉਥੋ ਫਿੰਗਰ ਕਰਾਉਂਗਾ ਉਥੇ ਫਿੰਗਰ ਆਸਾਨੀ ਨਾ ਹੁੰਦੇ ਆ ਹਾਂ ਤੇ ਉਥੇ ਜਾ ਕੇ ਪਰ ਇੱਕ ਦੋ ਮਹੀਨੇ ਮੈਨੂੰ ਭਾਇਆ ਨਾ ਬਤਾ ਜੀ ਆਹ ਬਰਾਜੀ ਦਾ ਅੱਛਾ ਤੂੰ ਇਹਨਾਂ ਝੂਠ ਹੀ ਮਾਰ ਕੇ ਖੜਿਆ ਹੈ ਹਾਂ ਤੇਰੇ ਨਾਲ ਮੈਨੂੰ ਸੌਤ ਅਮਰੀਕਾ ਦੀ ਜਿੰਨੀਆਂ ਕੰਟਰੀਆਂ ਅੱਠ ਨੌ ਉਧਰ ਦੀ ਪਾਤਾ ਬੱਤਾਂ ਰਹੀ ਬੱਤਾਂ ਸਾਰਾ ਨਾਮ ਸਾਰੇ ਗੱਡ ਗਏ ਅੱਛਾ ਤੇ ਪਰਾਮਾ ਤੋਗੇ ਮਾਂ ਚੱਲਿਆ ਅਜਨੀਆਂ ਸਾਊਥ ਅਮਰੀਕਾ ਦੀਆਂ ਕੰਟਰੀਆਂ ਚੋਤੀ-ਚੋਤੀ ਹਾਂ ਤੇ ਅਮਰੀਕਾ ਚ ਕਿਦਾ ਐਂਟਰੀ ਅਮਰੀਕਾ ਤੇ ਮੈਕਸੀਕੋ ਮੈਕਸੀਕੋ ਸਿਟੀ ਤੋਂ ਕੰ ਇਧਰ ਗਏ ਤੇਜਵਾਨਾ ਬਾਰਡਰ ਹਾਂ ਤੇਜਵਾਨਾ ਤੋਂ ਬਾਰਡਰ ਤੇ ਐਂਟਰੀ ਅੱਛਾ ਉੱਥੇ ਇਨੀ ਬਾਹਰ ਖਲੋਤੇ ਆ ਤੇ ਉਹਨਾਂ ਦੇ ਇੱਕ ਹੱਦ ਤੋਂ ਥੋੜਾ ਜਿਹਾ ਉਹਦੇ ਆਰਮੀ ਨੂੰ ਕਿਹਾ ਉਹ ਕਹਿੰਦੇ ਕਿ ਵੇਟ ਕਰੋ ਪਾਣੀ ਪੁਣੀ ਪੀਓ ਹੂੰ ਤੇ ਮੈਂ ਉੱਥੇ ਫੋਨ ਕਰਦਾ ਹਾਂ ਹਾਂ ਉਹਨਾਂ ਦੇ ਜੀਨੀਅਰ ਨੇ ਫੋਨ ਕੀਤਾ ਤੇ ਘੰਟੇ ਕੇ ਬਾਅਦ ਗੱਡੀ ਆ ਗਈ ਉਹਨਾਂ ਦੀ ਹਾਂ ਫਿਰ ਉਹ ਆਰਮੀ ਉਹਨਾਂ ਦੀ ਆਈ ਉਹਨਾਂ ਆਦੇ ਤਸਵੀਰ ਕਢਾ ਗਏ ਆ ਨਾਲੇ ਨੂਲੇ ਕਢਾ ਗਏ ਆ ਸ਼ਰਤਾਂ ਥੱਲੇੋਂ ਕਢਾ ਗਏ ਹਾਂ ਮੋਬਾਈਲ ਬੰਦ ਕਰਾ ਕੇ ਸਾਨੂੰ ਗੱਡੀ ਦੇ ਬਾਹਰ ਹੀ ਟਿਕਾ ਦੇ ਅੰਦਰ ਲੈ ਗਏ ਟੈਂਟ ਦੇ ਵਿੱਚ ਅੱਛਾ ਅੱਛਾ ਚੌਂਕੀ ਦੇ ਚੌਂਕੀ ਚ ਅੱਛਾ ਚੌਂਕੀ ਦੇ ਇਹਨਾਂ ਨੇ ਸਾਨੂੰ ਵੀ ਦੇ ਅੰਦਰ ਰੱਖਿਆ ਅੱਛਾ ਉੱਥੇ ਇੱਕੋ ਥਾਂ ਤੇ ਹਾਂਜੀ ਤੁਸ ਕਿੰਨੇ ਜਾਣੇ ਅਸੀਂ ਕਿ ਜਿਹੜੇ ਟੱਪੇ ਆ ਗੀਆਂ ਗਿਆ 7 ਜਣੇ 7 ਜਣੇ ਹਾਂ ਅੱਛਾ ਅਰਸ਼ਦੀਪ ਜੀ ਜਿਹਰੇ ਨਾਲ ਸੀ ਉਹ ਮੁੰਡਾ ਅਰਸ਼ਦੀਪ ਅੱਛਾ ਤੁਹਾਡੇ ਨਾਲ ਸੀ ਹਾਂਜੀ ਅੱਛਾ ਉਥੋਂ ਫਿਰ ਠਾਣੇ ਤੋਂ ਬਾਅਦ ਇਹਨਾਂ ਨੇ ਕੀ ਜਿੰਨਾ ਦਿਨ ਬਾਅਦ ਨਾ ਇਹਨਾਂ ਨੇ ਆਪਿਆਂ ਨੂੰ ਕਵੀਆਂ ਦਿਨ ਬਾਅਦ ਜਿੰਨੇ ਤੁਹਾਨੂੰ ਇਹ ਰਿਲੀਜ਼ ਕਰ ਲੱਗੇ ਆ ਹੂੰ ਪੰਜਾਬੀਆਂ ਦੇ ਨਾਮ ਬੋਲੇ ਸਾਰੇ ਬਨੇ ਪੰਜਾਬੀਆਂ ਫੈਮਿਲੀ ਇੰਡੀਆ ਦੇ ਜਿੰਨੇ ਵੀ ਸਾਰੇ ਇੰਡੀਆ ਨਹੀਂ ਕੱਢੇ ਹੁਣਾ ਅੱਛਾ ਉਹ 104 ਹਾਂ ਤੇ ਮੁਰਤੇ ਸਾਨੂੰ ਅੱਗੇ ਕਮਰੇ ਜ ਵੱਡੇ ਹਾਲ ਜੇ ਲੈ ਕੇ ਉਹਨਾਂ ਸਾਡੀ ਹੱਥ ਘੜੀਆਂ ਲਾਤੀਆਂ ਤੇ ਲਾਤੀਆਂ ਹਾਂ ਤੇ ਉੱਥੇ ਘੰਟਾ ਭਾ ਜਾ ਤੇ ਕਹਿੰਦੇ ਵੀ ਹੁਣ ਬੱਥਾਂ ਚ ਬਹਿ ਜਾਓ ਅਸੀਂ ਉਹਨਾਂ ਨਾਲ ਸੀਨੀਅਰ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਸਾਨੂੰ ਇਸ ਬਾਰੇ ਪਤਾ ਨਹੀਂ ਤੁਹਾਨੂੰ ਕਿੱਥੇ ਖੜਦੇ ਆ ਹਾਂ ਤੇ ਉਹ ਥੋੜਾ ਘੰਟਾ ਬੱਥਾਂ ਚ ਲੱਗੀਆਂ ਇਹਨਾਂ ਦੀ ਬਾਅਦ ਇਰਪੋਰਟ ਆ ਗਿਆ ਜਿੱਥੇ ਜਹਾਜ਼ ਉੱਥੇ ਇਹਨਾਂ ਲੈ ਕੇ ਗਏ ਆ ਉੱਥੇ ਇਹਨਾਂ ਨੇ ਆ ਨੂੰ ਬੇਰੀਆਂ ਲੱਗੀਆਂ ਤੇ ਇਦਾਂ ਹੀ ਵਾਰਤਾ ਸਾਰੇ ਹੋੜੀ ਹੋਈ ਐ ਕਰਕੇ ਗਏ ਅੰਦਰ ਵੱਡੇ ਹੂੰ ਮਨ ਨੂੰ ਤੇ ਬਾਹਰੇ ਘੰਟੇ ਅੱਧੇ ਵਿੱਚ ਘੰਟੇ ਜਿਹਾ ਬਣਾਦਾ ਆਤੀ ਫਿਰ ਜਿਹੜਾ 15 ਘੰਟੇ ਲਗਾਤਾਰ ਹੀ ਚੱਲੀ ਇਹਨਾਂ ਦਾ ਕੋਈ ਅਮਰੀਕਾ ਦਾ ਹੀ ਉੱਥੇ ਜਿੱਥੇ ਲਾਇਆ ਸੀ ਨਾ ਤੇਲ ਪੂਰ ਪਾਉਂਦੇ ਹਾਂ 15 ਘੰਟੇ ਚਲਾ ਕੇ ਫਿਰ ਇਹਨਾਂ ਲਗਾਤਾਰ 15 ਘੰਟੇ ਫੇਰ ਫਲੈਟ ਚਲਾਈਏ ਉੱਥੇ ਵੀ ਇਹਨਾਂ ਤੇਲ ਪਾਇਆ ਫਿਰ ਇਹਨਾਂ ਸਾਨੂੰ ਪਤਾ ਇੱਥੇ ਆਣ ਕੇ ਲੱਗਾ ਕਿ ਜਦੋਂ ਇਹ ਅੰਬਰ ਚ ਆਇਆ ਜਦੋਂ ਮਸਦ ਜਾਨੂ ਦੱਸਿਆ ਨਾ ਵੀ ਹੂੰ ਇਹਨੇ ਇੱਥੇ ਹੀ ਹੱਥ ਘੜੀਆਂ ਪੰਡੀਆਂ ਇਹ ਅੰਦਰ ਹੀ ਖੋਲਦੀ ਹੈ ਨਾ ਤੁਹਾਡੀ ਹਾਂਜੀ ਜਾ ਅਜੇ ਅੰਦਰ ਦੀ ਹਾਂਜੀ ਅਜੇ ਅੰਦਰ ਹੀ ਖੋਲਦੀ ਹੈ ਹਾਂ ਬਾਅਦ ਵਿੱਚ ਬਾਤ ਤੇ ਤੁਹਾਨੂੰ ਉੱਧਾ ਕੱਢੇ ਮੈਂ ਹਾਂਜੀ ਬਾਹਰ ਹਾਂ ਉੱਧਾ ਕੱਢਿਆ ਹੂੰ ਹੂੰ ਉਹ ਦਹ ਦੇ ਨਾ ਜਿੰਦਾ ਚੰਗਾ ਵਿਹਾਰ ਕੀਤਾ ਵੀ ਰੋਟੀ ਪਾਣੀ ਸਾਨੂੰ ਨਹੀਂ ਵਿਹਾਰ ਕੀਤਾ ਰੋਟੀ ਪਾਣੀ ਦਿੱਤਾ ਨਹੀਂ ਰੋਟੀ ਪਾਣੀ ਤੇ ਉਹ ਚਲੋ ਉਹਨਾਂ ਨੇ ਕੀ ਦੇਣਾ ਉਹਨਾਂ ਨੇ ਕੀ ਹਾਂ ਇੱਥੇ ਆ ਕੇ ਭਾਈ ਇਹ ਕਿੱਥੇ ਆ ਕੇ ਕੀਤਾ ਉਹ ਤੇ ਹੀ ਪਾਬੰਦ ਕੀਤਾ ਸੀ ਇਹਨਾਂ ਨੇ ਤਾਂ ਬਹੁਤ ਵਧੀਆ ਇਹ ਤਾਂ ਕੀਤਾ ਹੀ ਪੂਰਾ ਬਦਵਾਨ ਇੱਥੇ ਆਣ ਕੇ ਰੋਟੀ ਹੁਣ ਸਾਡੀ 7 ਮਹੀਨਿਆਂ ਦੀ ਇੱਕ ਸਾਨਾ ਜਿਹੜੀ ਚੰਗੀ ਰੋਟੀ ਆਪਣੀ 7 ਮਹੀਨੇ ਬਾਅਦ ਹਾਂਜੀ ਆ ਚੌਲ ਹੀ ਖਾਈ ਗਏ ਹਾਂ ਰੋਟੀ ਵਿਖੇ ਜਾਣ ਕੇ ਨਸੀਬ ਹੋਈ ਸੀ। ਉਹ ਨਹੀਂ ਉਹ ਤੇ ਜਦੋਂ ਪਤਾ ਲੱਗਾ ਸੀ ਉਦੋਂ ਅਸੀਂ ਪਦਬੰਧ ਕਰਾਤਾ ਸਾਰਾ। ਕਿ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਕਰੋ, ਚਾਹ ਪਾਣੀ ਦਾ। ਸੀਨੀਅਰ ਸਰ ਉਹਨਾਂ ਨੇ ਪੁੱਛਿਆ ਵੀ ਕੋਈ ਗੱਲ ਨਹੀਂ ਬੇਟਾ ਟੈਨਸ਼ਨ ਨਹੀਂ ਲੈਣੀ। ਆਪਣੀ ਕੰਟਰੀ ਜਾ ਕੇ ਉਹਨਾਂ ਪਹਿਲਾਂ ਸਾਨੂੰ ਰੋਟੀ ਖਵਾਈ। ਫਿਰ ਉਹਨਾਂ ਠੰਡੇ ਮਂਗਾਏ। ਫਿਰ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ ਕਹਿੰਦਾ ਟੈਨਸ਼ਨ ਨਹੀਂ ਲੈਣੀ ਤੁਹਾਨੂੰ ਘਰੇ ਵੀ ਛੱਡ ਕੇ ਆਵਾਂਗੇ। ਜੋ ਰੋਟੀ ਪਾਣੀ ਦਿੱਤਾ ਖੁਸਕੇ ਦੀ। ਉਹ ਬ੍ਰੈਡ ਜੇ ਦਿੰਦੇ ਸੁੱਕੇ ਜੇ। ਇਹ ਇੱਕ ਪ੍ਰੂਟੀ ਦੇ ਦੇ ਨਾਲ ਉਹਨੇ ਦਈ ਜਾਂਦੇ ਸੀ ਘੰਟੇ-ਘੰਟੇ ਬਾਅਦ ਜਿਹੜਾ ਕੋਈ ਮੰਗਦਾ ਹੈ ਨਾ ਮਤਲਬ ਕਿ ਗਲਤ ਨਹੀਂ ਕਿਸੇ ਨਾ ਬੋਲਦੇ ਸੀ ਸਹੀ ਉਹਨਾਂ ਉਹ ਵੀ ਚੰਗੇ ਵਿਆਹ ਕੀ ਤਾਂ ਨਾ ਕੋਈ ਸੀਟਾ-ਸੂਟਾਂ ਨਹੀਂ ਹੁੰਦੀਆਂ ਇਹ ਫੱਟੇ ਜਿਹੇ ਹੁੰਦੇ ਉਹ ਜਹਾਜ਼ ਦੇ ਆਹ ਸੀਟਾਂ ਜੀ ਸੀਟਾਂ ਜੋ ਉਹ ਦੁੱਝੀਆਂ ਹੀ ਹੱਦਾਂ ਲੰਬੇ ਲੋਕੀ ਹਾਂ ਲੰਬੇ ਰੋ ਸੀਟਾਂ ਹੂੰ ਹੂੰ ਸਾਈਡਾਂ ਦੇ ਆਰਮੀ ਵਾਲੇ ਬੈਣ ਵਾਲੇ ਹੁੰਦੇ ਆ ਉਹ ਮਤਲਬ ਕਿ ਜੰਗੀ ਜਹਾਜ਼ ਤੇ ਲੰਬੇ ਆ ਮੇਰੇ ਕੋਲ ਉਹ ਜੰਗੀ ਜਹਾਜ਼ ਜੰਗੀ ਦਾ ਇਹ ਕਿਨੇ ਏਜੰਟ ਨੇ ਕਿਨੇ ਪੈਸੇ ਲਏ ਤੁਹਾਨੂੰ ਇਹ 60 ਲੱਖ ਲੈ ਗਿਆ 60 ਲੱਖ ਹਾਂਜੀ ਹਾਂ 45 ਦੀ ਗੱਲ ਕਰਕੇ 15 ਫਿਰ ਇਹਨੇ ਮੰਗਾਇਆ ਪਰ ਰਾਜੀ ਨਹੀਂ ਹੋਇਆ ਕਹਿੰਦਾ ਤੇਰਾ ਐਂਸ ਖੱਲੇ ਆਉਂਦੀ ਕਹਿੰਦਾ ਰਾਜੀ ਜਾ ਕੇ ਇਹਨਾਂ ਨੂੰ ਕਿੱਦਾਂ ਲੈਫ ਕਰ ਲਿਆ ਹਾਂ ਉਹਨਾਂ ਨੇ ਕਿੱਦਾਂ ਲੈਫ ਕਰਵਾ ਦਿੱਤਾ ਇਹ ਜੰਗਲੇ ਤੇ ਸਾਡੇ ਕੋਲੋਂ ਨਾ ਪੈਸੇ ਨਹੀਂ ਮਾਰ ਦਿੱਤੇਗੇ ਉਹ ਡੌਂਕਰਾਂ ਨੇ ਚੁੱਕ ਲਿਆ ਬੰਦੇ ਨੇ ਕਿ ਤੁਹਾਡੀ ਬੰਦਿਆਂ ਦਾ ਨੁਕਸਾਨ ਹੋ ਜਾਊਗਾ ਮਤਲਬ 15 ਲੱਖ ਰੁਪਏ ਦੋ ਫਿਰ ਮੈਂ ਆਪਣੀ ਜਿਹਨੇ ਜਾਣੇ ਪਾ ਆ ਕਿ ਦਾਨ ਕਰਕੇ ਫਿਰ ਮੈਂ ਫੋਨ ਤੇ ਕਰੀ ਹੂੰ ਦੇ ਕੋਲੋਂ ਕੱਲ ਫੋਨ ਆਇਆ ਕਿ ਦੂਜੈਂਟ ਦਾ ਇਹ ਕਿੱਥੋਂ ਦਾ ਹੀਜੈਂਟ ਲਪਾ ਰਹਾ ਨਾ ਇਹ ਫੋਨ ਕੱਲ ਦਾ ਹੈ ਇਹਦਾ ਅੱਛਾ ਇੱਥੋਂ ਦਾ ਲੋਕਲ ਨਾ ਵਾਲਾ ਨਾਲ ਲੋਕਲੀ ਹਾਂ ਕੱਲ ਕਦੇ ਫੋਨ ਆਇਆ ਨਾ ਕੁੜੀ ਨੂੰ ਵੀ ਤਾਂ ਅੱਖਣ ਲੱਗਾ ਵੀ ਚਲੋ ਠੀਕ ਠਾਕ ਕਰ ਲੈਂਦੇ ਗੱਲ ਕਰ ਲੈਂਦੇ ਆ ਮੁੜ ਕੇ ਫੋਨ ਆ ਗਿਆ ਉਹਦਾ ਵੀ ਮੈਨੂੰ ਕੀ ਕਰ ਲੋ ਕਿ ਮੈਂ ਕੁਝ ਨਹੀਂ ਦੇਣਾ ਮੇਰੇ ਕੋਲ ਮਾਰੇ 5 ਲੱਖ ਰੁਪਏ ਕਿਹੇ ਲੱਖ ਰੁਪਏ ਦੇ ਦੂੰਗਾ ਹੂੰ ਤੇ ਮੇਰੇ ਤੁਹਾਡਾ ਕੀ ਯਾਰਿਆ ਜੇ ਤੁਸੀਂ ਕਿਸੇ ਮੰਤਰੀ ਦੇ ਸਾਹਮਣੇ ਮੰਤਰੀ ਸਾਹਮਣੇ ਗੱਲ ਕਰੋਗੇ ਜਾਂ ਤੁਸੀਂ ਦਿਖਾ ਦਿਓਗੇ ਪੱਤਰਕਾਰਾਂ ਦੇ ਸਾਹਮਣੇ ਬਿਲਕੁਲ ਸਵਾਲਿਆਂ ਨਾਲ ਅੱਗੇ ਕੰਮ ਚੱਲਦਾ ਮਲਾਜਮਾ ਨਾ ਮੈਂ ਉਹਨਾਂ ਨੂੰ 5 ਲੱਖ ਦੇ ਦੂੰ ਕਾਨੂੰ ਮੈਂ ਪੈਸੇ ਮੋੜਨ ਦੀ ਮੈਨੂੰ ਕੀ ਜਰੂਰ ਹੂੰ ਕੌਣ ਕੌਣ ਨਪਾਉਂਦਾ ਜਿਹੜਾ ਜੰਟਾ ਜਿਹੜਾ ਲਪਾਲ ਕੋਲੀ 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 ਦਾ ਹਾਂ ਕੋਲੀ ਦਾ ਕੋੜੀ ਦਾ ਕੋਟਲੀ ਹਾਂ ਆ ਪਿੰਡ ਕੋਲੀ ਲਪਾਲਾ ਦੇਖ ਲੈ ਬੰਦੇ ਅੱਛਾ ਸਤਨਾਮ ਸਿੰਘ ਇਹ ਪਹਿਲਾਂ ਮੁੰਡੇ ਮੁੰਡੇ ਭੇਜਦਾ ਹਾਂਜੀ ਪਹਿਲੇ ਵੀ ਨਹੀਂ ਜਾਂਦਾ ਹੂੰ ਅਤ ਸਾਰੇ ਜਿਹਦਾ ਗਿਆ ਮੈਨੂੰ ਬਕਾਇਸ਼ ਕਰਦੇ ਹੂੰ ਇਹਨੇ 4-5 ਮਹੀਨੇ ਉਹ ਫਸਾਛਕਾਣਾ ਇਹਦੇ ਵਿੱਚ ਮਤਲਬ ਕਿ ਪੱਤਰ ਜਿਹੜਾ ਤਰਸ ਕਰਾ ਦਾਂਗੇ ਹੂੰ ਇੱਥੇ ਬੱਸ ਚਲਾਉਂਦੇ ਡਰਾਈਵਰੀ ਕਰਦੇ ਇੱਕ ਨੰਬਰ ਦੇ ਵਿੱਚ ਬਾਈ ਫਲੈਟ ਦੇ ਕਰਵਾਵਾਂਗੇ ਮੈਂ ਇੱਥੇ ਇਹਨੂੰ ਕਹਿੰਦੇ ਰਿਹਾ ਕਿ ਮੈਂ ਜਾਣਾ ਇੱਕ ਜੀ ਪੈਸੇ ਮੈਂ ਕੋਈ ਗੱਲ ਨਹੀਂ ਫਾਲਤੂ ਲੱਲੀ ਹੂੰ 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 ਨੋ ਨੰਦ ਦਿੱਤ ਨਾ ਨੋਰ ਦਾ ਇੱਕ ਬੇਨਤੀ ਹੈ ਜੀ ਡਰਾਈਵਰ ਹੈ ਹੈ ਸੰਸੇ ਵੀ ਹੈਗਾ ਕੋਈ ਸਰਕਾਰੀ ਨਾ ਨਾ ਕੋਈ ਕੋਈ ਨਾ ਕੋਈ ਟਿਕਾਣ ਕੋਈ ਤੋ ਤੋ ਬਰਾਬ ਯਾਰ ਜੇ ਕਿੱਥੇ ਇਹਨਾਂ ਦੇ ਚਾਂਸੇ ਚ ਫਸ ਗਏ ਤੁਸੀਂ ਉਹਨਾਂ ਦੇ ਜੇ ਇਹਨਾਂ ਦੇ ਚਾਂਸੇ ਪਾਜੀ ਐਸ ਤਰ੍ਹਾਂ ਉੱਜੜਿਆ ਨਾ ਹਸਾ ਦੀ ਬਸ ਚ ਲਾਈ ਦੀ ਤੇ ਇਦਾਂ ਹੀ ਮੈਂ ਫਸ ਗਿਆ ਜੇ ਛੋਟੀ ਬਸ ਘਿਰ ਚੋਂਦੇ ਇਥੇ ਮਿੰਨੀ ਚਲੋ ਮਿੰਨੀ ਕਰਾਂਦਾ ਹਾਂ ਹਾਂ ਹੂੰ ਜਨਤ ਦੇ ਟਿਕਾਵੇ ਵੀ ਚਾਲ ਰਹੀ ਹੈ ਇਹਨਾਂ ਨੇ ਕਹਿੰਦੇ ਦੁੱਪ ਲੈ ਤੇ ਉਹ 20 ਦਿਨ ਕਹਿੰਦੇ ਆ ਤੇ ਕੋਈ ਗੱਲ ਨਹੀਂ ਤੇ ਪੈਸੇ ਚੁੱਕੇ ਵੀ ਆਦੇ ਐ ਇੱਕ ਦੋ ਸਾਲ ਦੇ ਵਿੱਚ ਲਾ ਕੇ ਅੱਗੇ ਆਪਣਾ ਵਧੀਆ ਕੁਝ ਪੱਕਾ ਕਰਨਾ ਹੂੰ ਆਪਣੇ ਨਾਲੋਂ ਤਾਂ ਵਧੀਆ ਬਣਾਉਣ ਦੇ ਆਂ ਤੇ ਗੱਡੀਆਂ ਹੂੰ ਉਧਰ ਨਹੀਂ ਸਰਕਾਰ ਨੇ ਤੇ ਜਿਹੜਾ ਕੀਤਾ ਬਹੁਤ ਟਕਾ ਟਕਾ ਸਾਰਿਆਂ ਨਾਲ ਕੀਤਾ ਪਰ ਜਨਤਾ ਨਹੀਂ ਨਹੀਂ ਅਸੀਂ ਤਾਂ ਦੇਖੋ ਬਾਰ-ਬਾਰ ਲੋਕਾਂ ਨੂੰ ਕਹਿੰਦੇ ਆ ਕਿ ਗੈਰਕਾਨੂੰਨੀ ਠੱਗਾ ਦਾ ਨਾ ਜਾਓ ਯਾਰ ਨਾ ਜਾਓ ਪਾ ਅੱਖੇ ਨਹੀਂ ਲੱਗਦਾ ਕੋਈ ਹਾਂ ਫਿਰ ਦੇਖੋ ਇਤੋਂ ਆਂਡ ਗਵਾਂੜੀ ਫਸ ਜਾਂਦੇ ਆਪਾਂ ਇਹ ਕਿਹੜਾ ਬੰਬੇ ਦਾ ਸੀਗਾ ਕੋਈ ਉਹ ਸੀਗਾ ਸਮਝ ਗਦੀਗਾ ਸੱਚੀ ਗੱਲ ਹੈ ਸਰ ਸੱਚੀ ਗੱਲ ਹੀ ਸੱਚੀ ਸੱਚੀ ਹਾਂ ਫਿਰ ਲੈ ਆਂਦੇ ਬੰਦੇ ਆਏ ਨਾਲ ਇੰਦਾ ਦੀ ਕੋਈ ਨਾਲ ਲੀਟਰ ਵਗੈਰਾ ਹੈਗਾ ਹਾਂਜੀ ਹਾਂਜੀ ਇਹਦੇ ਬ्यान ਲਿਖੋ ਲੈ ਦਬੀਕ ਨਾ ਨਾ ਮੈਂ ਪੀ। ਮੈਂ ਪਾਣੀ ਪੀ ਲਵਾਂ। ਪਾਣੀ ਦੇ। ਇਹ ਪਾਣੀ ਦੇ। ਅਬ ਇਹ ਚੁੱਕਦੇ ਕੋ। ਕਿਹਾ। ਉੱਠੇ ਚੁੱਕ ਲੈਗਾ। ਕਿਹਾ ਦੂਰੀ। ਪਈ ਕੋਰ ਚਲੋ। ਨਾ ਦੇਤਾ। ਇਹ ਬੰਦੀ ਬੰਦੀ। ਇਹ ਦੋ ਸਮਾਂ ਤਾਂ ਲੈ। ਲੈ ਵੀ। ਦੇਖ। ਦੇਖ। Thank you.